बोलो सुमामु जे

ਅਦਕਰੀ ਜ਼ੈ ਰਾਜੀ ਹੋਇਰੋ ਸੇ ਮਰੀ ਵਾਝੇ ਦੂਰ ਆਦ ਮੈਂ ਤਾਲੋ ਉਂਝੇ ਨਹੀਂ ਨਾਇਆ ਜਗਵਾਰੋ ਦੇਵੀ ਜਕੇ ਨਮਾਉਤ ਨ ਮਲਾਰ ਬੁਰਾ ਆਵੜਿਉ ਹੋਇ ਮਲਾਰ ਬੁਰਾ ਲਾ ਗੋੜਿਆ ਤਨ ਜਗਵਾਰਾ ਕਰਤਾ ਆਵੜਿਉ ਹੋਇ ਜੋ ਆਇ ਜੋ ਆਇ ਗਾਇ ਕੁਮਾਰੀ

આ તો એક ને ઉજાગરો કર્યો છે પણ જો કદી તણહન પોરટતાડા અચડી મો નોર મારું તો મારું નામ ભાઈ ભરો ભાઈ ભરો દેવી વાજીયા આ ذિકરો ઓ ઈના મા બાપીએ બેયા છે ઈશ્વર ભુવા લાડ લડાયો હોય ਆਹ ਯਾਰੇ ਖਮਾਤੋ ਨਹੀਂ ਤੈਨੂੰ 108 ਦੀ ਤਿਹਾਗੇ ਲਾਡ ਲੜਾਇਆ ਵੋ ਗਰਵੀਏ ਗੁਜਰਾਤ ਲਈ ਢਾਰੇ ਆਲਮੀਆ ਲਾਡ ਲੜਾਇਆ ਵੋ ਬਾਜੀ ਮੇਲੀ ਨਹੀਂ ਵਿੜਾਜ

ਕੀ ਕਦੀ ਕਰੀਏ ਗੇਰ ਥੀ ਨਕੀ ਕਰੀ ਰਾਈ ਸ ਭਾ ਅਹ ਮਲਾਰ ਪਰ ਜਾਉ ਸਨ ਮਾਰਿਆ ਦਿਗਰਾਲ ਜਿਕਰੋ ਲਧੀ ਭਾ

ચોપડી વડ લશીલે બોલના તેરાઈ ભાઈ મોડિયા ઈશ્વર પગલો બોડ્યો છે માતા લખુર માર્યો ਰੂਏ ਹੋ ਗੈਉ ਸੇ ਵਿਦਿਆਰਥੀ ਇਕ ਰੰ ਪਰਮਣੀ ਲੇਖ ਲਿਆ ਕੋਈ ਨਾ ਦੇ ਆਖੂ ਬਾਜੂ ਦਾ ਰਹੀ ਪੜਾਈ ਨੇ ਪੇਢੀ ਨੇ ਪੋਜ ਆਗਰੇ ਨੂੰ ਪੁਨ ਫੇੜੂ ਕਰੇ ਲਾ ਜੋ ਆਖ ਦੇ ਰਤੀ ਪਰੂ ਸਿਆ ਇੱਕ ਆਢੇ ਆਸ਼ਾ ਪੂਰੇ ਲੋਕਰੂ ਕਰੂ ਵਗਾੜੀਏ ਵਗਾੜੀਏ મરવા લીર બોલો સુરત થી નેકડી ને ડાબી આયા ડાબી થી નેકડી સીધપુર આયા ભાઈ આ સભામાં બેઠા હોય તો પાછો ભાઈ

ਦੁੱਧ ਬਾਦਰੀ ਨੇ ਜ਼ਿਕਰ ਇਜਾਦਾ ਬੁਲੂਨਾ ਵੇਵਾਰ ਦੇ ਵੀ ਟੁੱਟਵਾ ਜਦ ਮੋਦੇ ਮੋਦੇ ਮੜੀਏ ਗੋਗਨਾ ਬਾੜੋ ਤੋ ਹੋਏ ਕੋਈ ਨਾ ਮਾਉther ਕੋਲ ਵਾਲੋ ਕਰਵਾ ਜੈਨਾ ਪੁਸਕੋ ਮਿਲ ਨੋਦ ભાઈ દેવા કરવું તો ભાઈ ભાઈ ડુંગળીઓ લીધી ગટ્યા કો ખરીદવા મને બતાડો ભાઈ

ਜਮ ਮੋ ਮੋ ਘੜੀਆਂ ਬੈਠਿਆ ਹੋਇ ਨਾ ਤਰਾ ਜਿਵੇਂ ਦੀਵੇਂ ਦੀ ਸਤਨੀ ਪਣ ਉਠੇ ਹੋੜੇ ਕਰਾਏ ਧੁਣਵਾ ਆਵੈ ਲਾਵੈ ਲਾਵੈ ਕੋਕ ਨੂੰ ਹੱਥ ਬੈਠੇ ਨੂੰ ਦੁਖ ਲਾਲ ਹੱਲਦੀ ਨਾ ਪੇਟੋਂ ਨੋਖਾ ਵਗਾ ਲੋ

એકતાડ આવી ની પછી જો તને લાડો ના કરું તો મારું નહીં વાત મારી ભગવાન ਸਰਕਾਰ ਦਾ ਹੋਏ ਮਾਸ਼ਾ ਲਾ ਕੁੰਡਾੜਾ ਸਰਕਾਰ ਦਾ ਹੋਏ ਦਰੀਏ 5000 ਮਨ ਹਾਲੀ ਮੇਦਲੀ ਮੋਜਲੇ ਮੁਢਾ ਮੋਖੜੂ ਲਿਧੂ ਦੇਵੀਏ ਮੋ ਭਾਰਤੀਏ ਪੜਤੂ ਮਿਲ ਜੇ ਜੋੜਾ ਪਹਿਨਵਾ ਰੇਤੀ